ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, jas ambarsariya channel ਤੁਹਾਡਾ ਸਵਾਗਤ। ਸੋ ਅੱਜ ਸੁਣਾਵਾਂਗੇ ਇੱਕ ਜਿਹੜਾ ਜਾਨਵਰ ਹੈ ਉੱਪਰੋਂ ਡਿੱਗਾ ਹੋਇਆ ਕਰੰਟ ਲਾ ਕੇ, ਤੇ ਵੈਸੇ ਉਹਨੂੰ ਬਚਾ ਲਿਆ ਗਿਆ ਵਾ।
ਹੂੰ।
ਇਹ ਵੇਖੋ ਪੰਛੀ, ਕਰੰਟ ਪਿਆ ਹੈ
ਠੀਕ ਠੀਕ।
ਤੇ ਹੋ ਗਿਆ ਥੋੜਾ ਥੋੜਾ ਕਾਇਮ ਹੋ ਗਿਆ।
ਦੇਖਦਾ, ਤੈਨੂੰ ਪਤਾ ਦੁਕਾਨ 'ਚ ਬੈਠਾ ਆ ਤੇ ਦੇਖਦਾ, ਮਾਹੌਲ ਦੇਖਦਾ। ਠੀਕ ਆ, ਦੇਖਦਾ ਆ।
ਭਾਜੀ, ਪਾਣੀ ਪਾਣੀ ਪਿਆਈਏ ਇਹਨੂੰ?
ਮੈਂ ਪੈਪ ਲਾਇਆ।
ਪਾਣੀ ਪਿਆ ਵਾ, ਉਹ ਥੋੜਾ ਨਾ ਉੱਪਰੋਂ ਡਿੱਗੀ ਤੇ ਇਹਦੇ ਅ, ਲੱਗ ਸੱਟ
ਚੱਲ ਠੀਕ ਆ, ਹੋ
ਸੱਟ ਸੁੱਟ
ਸੁੱਟ ਲੱਗੀ ਇਹਦੇ।
ਗਿਆ ਤੂੰ।
ਲੱਤ ਨੂੰ, ਲੱਤ ਨੂੰ ਸੱਟ ਸੁੱਟ।
ਹਾਂ,
ਕੋਈ ਨਹੀਂ, ਹੋ ਜਾਣਾ ਕਾਇਮ, ਹੋ ਜਾਣਾ ਕਾਇਮ।
ਇਹ ਆ ਵੀ
ਹਾਂਜੀ।
ਭੱਜ ਗਈ ਉੱਦਾਂ, ਇਹ ਉੱਡ ਪਊਗੀ, ਪਰ ਉਹ ਉੱਡਣਾ ਤੇ ਇਹਨੇ ਪਰਾਂ ਨਾਲ ਹੀ ਆ, ਉਹਦੇ ਉੱਡੀ ਪਊਗੀ।
ਹਾਂ, ਜ਼ੋਰ ਥੋੜਾ ਲੱਗਦਾ।
ਹਾਂ।
ਕੋਈ ਨਹੀਂ, ਹੋ ਜਾਏਗਾ ਠੀਕ ਹੈ। ਹੋ ਗਿਆ ਹੈਪੀ ਭਾਵ ਡਿਆ ਮੰਤਰ ਮਾਰਨ। ਆਹ ਲੱਤ ਸਹੀ ਹੈ, ਦੂਸਰੀ ਨੂੰ ਲੱਗਦਾ।
ਅ, ਦ- ਹਾਂ, ਉਹ ਮੁੜੇ ਹੋਏ ਇਹਦੇ ਕਿ ਨਹੀਂ।
ਹੂੰ। ਠੀਕ ਹੈ, ਲੱਤਾਂ ਦੋਨੇ ਕਾਇਮ ਆ। ਦੇਖੀਆਂ ਮਣੇ ਪੀੜ ਹੁੰਦੀ ਹੋਣੀ।
ਹੋ ਗਈ ਕੈਮ, ਹੌਲੀ ਹੌਲੀ ਹੋ ਜੂਗੀ। ਪਾਣੀ ਪੂਣੀ ਨੂੰ ਪਿਆ। ਇਹ ਸਾਡੇ ਇੱਥੇ ਤਾਰਾਂ ਵਾ ਤੇ ਉੱਪਰੋਂ ਡਿੱਗੀ ਹੋਈ ਆ। ਭਾਜੀ ਉਹਨਾਂ ਨੇ ਕਰ ਦੇਣੀ ਹੁਣੇ ਕੈਮ।
ਹੈਲੋ। ਮੈਂ ਮੈਂ ਕੁਛ ਕਿਹਾ ਤੈਨੂੰ? ਹੂੰ। ਠੀਕ। ਹੋਰ?
ਤੁਸੀਂ ਵੀ ਯਾਰ ਜਿੱਦਾਂ ਕੋਈ ਜਿੱਦਾਂ ਪੰਛੀ ਡਿੱਗਦਾ ਹੁੰਦਾ ਵਾ ਜ਼ਮੀਨ 'ਤੇ ਜਾਂ ਉੱਤੋਂ ਡਿੱਗਾ ਹੋਵੇ ਤਾਂ ਉਹਦੀ ਵੀ ਬਹੁਤ ਮਦਦ ਕਰਿਆ ਕਰੋ, ਕਿਉਂਕਿ ਇਹ ਵਿਚਾਰੇ ਕਿਹੜਾ ਬੋਲਦੇ, ਬੋਲ ਕੇ ਦੱਸਣਾ ਇਹਨਾਂ ਨੇ ਵੀ ਸਾਨੂੰ ਸੱਟ ਲੱਗੀ ਹੈ।
ਠੀਕ।
ਤੇ ਇੱਦਾਂ ਹੀ ਡਿੱਗਾ ਪਈ ਸੀ ਇਹ ਚਿੜੀ ਉੱਪਰੋਂ ਤੇ ਇਹਨੂੰ ਪਾਣੀ ਪੂਣੀ ਪਿਆ ਤੇ ਸੈੱਟ ਹੋ ਗਈ ਹੈ।
ਨਹੀਂ ਨਹੀਂ, ਗਲਤੀ ਤੇਰੀ ਥੋੜਾ ਗਲਤੀ ਨਹੀਂ। ਤੇਰੀ ਥੋੜਾ, ਮੈਂ ਕਿਹਾ ਗਲਤੀ ਆ। ਮੈਂ ਤੈਨੂੰ ਕੋਈ।
ਤੇ ਲੋਕੀ ਪਹਿਲ ਕਰਨ ਦੇ ਨਾ।
ਚੈਨਲ ਕਰ ਦਿਓ ਸਬਸਕ੍ਰਾਈਬ jas ambarsariya, ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਇਹ ਵੀ ਇੱਕ ਮਨੁੱਖਤਾ ਦੀ ਸੇਵਾ ਵਾ, ਜਾਨਵਰਾਂ ਦੀ ਜਿਹੜੀ ਜਾਨ ਬਚਾਉਣੀ ਆ। ਤੇ ਕਦੀ ਵੀ ਕੋਈ ਰਾਹ 'ਚ ਪੰਛੀ ਡਿੱਗਾ ਇੱਦਾਂ ਮਿਲੇ ਜਿਹੜਾ ਸਹਿਕਦਾ, ਉਹ ਵਿਚਾਰੇ ਦੀ ਜ਼ਰੂਰ ਉਹਦੀ ਮਦਦ ਕਰੋ, ਉਹਨੂੰ ਪਾਣੀ ਪੂਣੀ ਪਿਆਓ ਉਹਨੂੰ। ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਧੰਨਵਾਦ।